ਹੁਣ ਗਰੀਬਾਂ ਦੇ ਘਰ ਢਾਈ ਜਾਂਦੇ ਆ।
ਹੋਰ
ਅਸੀਂ ਤਾਂ ਪਹਿਲਾਂ ਵੀ ਲਿਖ ਕੇ ਦਿੱਤਾ ਹੈ।
ਨਹੀਂ ਵੇਚਦੇ ਤਾਂ ਹੋਰ ਵੀ ਆ, ਹੁਣ ਉਹਨਾਂ ਵਾਸਤੇ ਕੀ ਕਹਿਣਾ ਚਾਹੁੰਦੇ ਆ?
ਕੋਈ ਵੀ ਨਹੀਂ ਜੀ, ਕੋਈ ਵੀ ਨਹੀਂ ਸਾਡੇ ਮਹੱਲੇ 'ਚ ਵੇਚਦਾ ਹੈਗਾ। ਛੇ ਮਹੀਨੇ ਹੋ ਗਏ, ਪਹਿਲਾਂ ਹੀ ਮਿਹਨਤ ਦਾ ਹੀ ਖਾਈ ਜਾਂਦੇ ਕਰਕੇ ਜਦੋਂ ਦੀ ਰੇਤਾ ਪਈ।
ਹਾਂ, ਤੇ ਮਹਿਲ ਫਿਰ ਕਿਵੇਂ ਭੈਣੇ ਪਾਲੇ ਤੁਸੀਂ?
ਵੀਰੇ, ਕੋਈ ਕਮਾਈ ਹੋਰ ਨਹੀਂ ਹੈਗੀ, ਸਾਡੇ ਪਸ਼ੂਆਂ ਦੇ ਕੰਮ ਆ, ਸਾਡੇ ਠੇਕੇ ਲੈਂਦੇ, ਤੁਹਾਨੂੰ ਕਿਹੜਾ ਪਤਾ ਨਹੀਂ ਹੈਗਾ।
ਹਾਂ,
ਇਹ ਲੋਕ ਨਸ਼ਾ ਵੀ ਵੇਚਦੇ ਸੀ ਤੇ ਇਸ ਕਰਕੇ ਸਰਕਾਰ ਨੇ ਜਿਹੜੀ ਇਹਨਾਂ ਨੇ ਨਜਾਇਜ਼ ਅਕਰੋਚਮੈਂਟ ਕੀਤੀ ਸੀਗੀ ਅਤੇ ਨਸ਼ਾ ਵੇਚਦੇ ਸੀ, ਇਹਨਾਂ ਦੇ ਅੱਠ ਨੌ ਨੌ ਪਰਚੇ ਦਰਜ ਹੈ, ਉਹਨਾਂ ਦੀ ਸਖਤ ਕਾਰਵਾਈ ਕਰਦੇ ਹੋਏ ਪ੍ਰਸ਼ਾਸਨ ਨੇ ਇਹਨਾਂ ਦੇ ਘਰਾਂ ਨੂੰ ਢਾਇਆ।
ਜਿਹੜੀ ਯੁੱਧ ਨਸ਼ਿਆਂ ਵਿਰੁੱਧ ਛਿੜਿਆ ਹੋਇਆ, ਉਸੇ ਲੜੀ ਦੇ ਤਹਿਤ ਹੀ ਅੱਜ ਜਿਹੜੇ ਇਹ ਨਜਾਇਜ਼ ਕਬਜ਼ੇ Jaito ਦੇ ਵਿੱਚ ਹਟਾਏ ਜਾ ਰਹੇ।
ਹਾਂ, ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ spokesman tv ਦੇ ਨਾਲ ਤੇ ਮੈਂ ਰੇਸ਼ਮ ਬੜਤੀਆ। ਤਾਂ ਯੁੱਧ ਨਸ਼ਿਆਂ ਵਿਰੁੱਧ ਨੂੰ ਲੈ ਕੇ Punjab ਸਰਕਾਰ ਦੀਆਂ ਲਗਾਤਾਰ ਨਸ਼ਿਆਂ ਵਾਲਿਆਂ ਦੇ ਘਰਾਂ ਦੇ ਉੱਪਰ ਕਾਰਵਾਈਆਂ ਕੀਤੀਆਂ ਜਾ ਰਹੀਆਂ। ਉਸੇ ਲੜੀ ਤੇ ਦੀ ਜਿਹੜੀ Jaito ਦੇ ਛੱਜਕੜਾ ਮਹੱਲਾ ਸੀ, ਜਿਹੜਾ ਕਿ ਬਦਨਾਮ ਹੈ ਨਸ਼ੇ ਨੂੰ ਲੈ ਕੇ, ਅੱਜ ਉੱਥੇ Punjab ਸਰਕਾਰ ਦਾ ਜਿਹੜਾ ਪੀਲਾ ਪੰਜਾ ਸੀ ਉਹ ਚਲਾਇਆ ਗਿਆ, ਜਿਸ ਦੇ ਤਹਿਤ ਜਿਹੜੇ Jaito ਦੇ ਛੱਜ ਘੜੇ ਦੇ ਦੋ ਘਰਾਂ ਦੇ ਉੱਪਰ ਇਹ ਪੀਲਾ ਪੰਜਾ ਚਲਾਇਆ ਗਿਆ ਹੈਗਾ। ਆਹ ਤਸਵੀਰਾਂ ਵਿੱਚ ਸਾਫ਼ ਦਿਖਾਈ ਦੇ ਰਿਹਾ ਹੈਗਾ ਕਿ ਜਿਹੜਾ ਪੀਲਾ ਪੰਜਾ ਪ੍ਰਸ਼ਾਸਨ ਵੱਲੋਂ ਚਲਾਇਆ ਗਿਆ ਹੈਗਾ, ਉਹ ਦੋ ਘਰਾਂ ਨੂੰ ਲਗਾਤਾਰ ਢਾਇਆ ਜਾ ਰਿਹਾ ਹੈ।
ਫਿਰ ਪਿੱਛੋਂ ਹੁਣ ਗਰੀਬਾਂ ਦੇ ਘਰ ਢਾਈ ਜਾਂਦੇ ਆ।
ਹੂੰ।
ਕੀ ਕਹਿਣਾ ਚਾਹੁੰਦੇ ਆ ਹੁਣ?
ਇਹ ਤਾਂ ਮਾੜੀ ਗੱਲ ਹੀ ਹੈਗੀ ਆ।
ਹੋਰ
ਅਸੀਂ ਤਾਂ ਪਹਿਲਾਂ ਵੀ ਲਿਖ ਕੇ ਦਿੱਤਾ ਹੈ।
ਨਹੀਂ ਵੇਚਦੇ ਤਾਂ ਹੋਰ ਵੀ ਆ, ਹੁਣ ਉਹਨਾਂ ਵਾਸਤੇ ਕੀ ਕਹਿਣਾ ਚਾਹੁੰਦੇ ਆ?
ਕੋਈ ਵੀ ਨਹੀਂ ਜੀ, ਕੋਈ ਵੀ ਨਹੀਂ ਸਾਡੇ ਮਹੱਲੇ 'ਚ ਵੇਚਦਾ ਹੈਗਾ,
ਹੁਣ ਸਾਰਾ ਨਹੀਂ ਛੱਡਤਾ?
ਅੱਛਾ,
ਸਾਰਿਆਂ ਨੇ ਛੱਡਿਆ ਹੋਇਆ।
ਪਹਿਲਾਂ ਵੇਚਦੇ ਰਹੇ ਆ।
ਪਹਿਲਾਂ ਵੇਚਦੇ ਅਸੀਂ, ਅਹ ਪਰਚੇ ਵੀ ਪਏ ਆ।
ਜਦੋਂ ਵੇਚਦੇ ਜਦੋਂ ਵੇਚਦੇ ਸੀ, ਪੁਲਿਸ ਆਉਂਦੀ ਹੁੰਦੀ ਸੀ?
ਆਉਂਦੀ ਸੀ ਜੀ ਪੁਲਿਸ।
ਕੀ ਕਹਿੰਦੀ ਹੁੰਦੀ ਸੀ?
ਪਹਿਲਾਂ ਵੀ ਕਹਿੰਦੇ ਸੀ ਛੱਡ ਦੋ, ਨਹੀਂ ਛੱਡਿਆ ਜਾਂਦਾ ਸੀਗਾ, ਕਹਿੰਦੇ ਖਾਣ ਵਾਲੇ ਨੂੰ ਹੋ ਜਾਂਦਾ।
ਹੂੰ,
ਮੁਲਾਜ਼ਮ ਵਿਚਾਰਾ ਕੋਈ ਸਾਨੂੰ ਹੁਣ ਕੋਈ ਤੰਗੀ ਨਹੀਂ ਸੀ।
ਹੁਣ ਹੁਣ ਛੱਡਿਆ ਹੋਇਆ ਸੀ ਨਸ਼ਾ, ਛੱਡਿਆ ਹੋਇਆ ਸੀ ਹੁਣ।
ਹੁਣ ਸਾਡੇ ਛੱਡਿਆ ਹੋਇਆ ਨਸ਼ਾ ਪਾਣੀ ਬਸ।
ਹਾਂ,
ਜਿਹੜੀ ਇਹ ਕਾਰਵਾਈ ਕੀਤੀ ਗਈ, ਇਹਨੂੰ ਕਿਸ ਤਰ੍ਹਾਂ ਫਿਰ ਮੰਨਦੇ ਹੋ ਤੁਸੀਂ ਹੁਣ?
ਬਸ ਸਹੀ ਹੈਗਾ, ਜੋ ਸਜ਼ਾ ਲੱਗ ਗਈ ਜਿਹੜੀ ਲੱਗਣੀ ਸੀ।
ਇਦੋਂ ਬਾਅਦ ਹੁਣ ਜਮਾ ਨੇਕੀ ਦਾ ਕੰਮ ਤੇ ਕਰੋਗੇ, ਨੇਕੀ ਦਾ ਕੰਮ ਕਰੋਗੇ ਇਦੋਂ ਬਾਅਦ ਹੁਣ?
ਇਸ ਤੋਂ ਬਾਅਦ ਜਮਾ ਹੀ ਨਹੀਂ ਕੋਈ ਨਹੀਂ ਜੀ, ਕੋਈ ਵੀ ਨਹੀਂ। ਆਪਦੇ ਮਿਹਨਤ ਦੇ ਛੇ ਮਹੀਨੇ ਹੋ ਗਏ, ਪਹਿਲਾਂ ਹੀ ਮਿਹਨਤ ਦਾ ਹੀ ਖਾਈ ਜਾਂਦੇ ਕਰਕੇ ਜਦੋਂ ਦੀ ਰੇਤਾ ਪਈ।
ਹਾਂ, ਰੋਣਾ ਤੂੰ ਰੋਣਾ, ਕੋਈ ਗੱਲ ਨਹੀਂ, ਇਦੋਂ ਬਾਅਦ ਇਮਾਨਦਾਰੀ ਦਾ ਕੰਮ ਕਰੀ, ਕੋਈ ਗੱਲ ਨਹੀਂ।
ਬਸ ਜੀ ਜੀ
ਹਜੇ ਵੀ ਘਰ ਤੇਰਾ ਸਾਰਾ ਛੱਡਤਾ, ਕੰਧ ਹੀ ਢਾਈ ਹੈ। ਹਾਂ,
ਬਸ।
ਕਿੰਨਾ ਟਾਈਮ ਵੇਚਿਆ ਤੁਸੀਂ ਪਹਿਲਾਂ?
ਇਹ ਨਸ਼ੇ ਵੇਚ ਕੇ ਬਣਾਇਆ ਸੀਗਾ ਘਰ?
ਵੀਰੇ ਨਹੀਂ, ਸਾਡੇ ਬਜ਼ੁਰਗਾਂ ਦੀਆਂ ਜਗ੍ਹਾ ਸੀਗੀਆਂ ਹੈਗੀਆਂ।
ਨਹੀਂ ਬਜ਼ੁਰਗਾਂ ਦੇ ਤੇ ਇਕੱਲੇ ਛੱਜ ਵੇਚਦੀ ਤੁਸੀਂ ਤਾਂ ਇੱਥੇ, ਝੁੱਗੀਆਂ ਸੀ, ਝੁੱਗੀਆਂ ਸੀ ਇੱਥੇ, ਤੇ ਏਡੇ ਏਡੇ ਮਹਿਲ ਫਿਰ ਕਿਵੇਂ ਭੈਣੇ ਪਾਲੇ ਤੁਸੀਂ?
ਤੇ ਛੱਜ ਵਿੱਚ ਛ- ਤਿੰਨ ਸਾਲ ਹੋ ਗਏ ਤਿੰਨ ਝੁੱਗੀਆਂ ਸੀ, ਛੱਜ ਵੇਚ ਕੇ ਵੀ ਪਏ। ਤੇ ਵੀਰੇ, ਕੋਈ ਕਮਾਈ ਹੋਰ ਨਹੀਂ ਹੈਗੀ, ਸਾਡੇ ਪਸ਼ੂਆਂ ਦੇ ਕੰਮ ਆ, ਸਾਡੇ ਠੇਕੇ ਲੈਂਦੇ, ਤੁਹਾਨੂੰ ਕਿਹੜਾ ਪਤਾ ਨਹੀਂ ਹੈਗਾ।
ਹਾਂ, ਚੱਲ
ਤੁਸੀਂ ਵੀ Jaito 'ਚ ਹੀ ਰਹਿੰਦੇ ਆ।
ਜਦੋਂ ਜਦੋਂ ਵੇਚ ਇੱਕ ਮਿੰਟ, ਜਦੋਂ ਵੇਚਦੇ ਸੀ ਉਦੋਂ ਪੁਲਿਸ ਉਦੋਂ ਨਹੀਂ ਕੁਛ ਕਹਿੰਦੀ ਸੀ?
ਹਾਂ,
ਪਹਿਲਾਂ ਵੇਚਦੇ
ਕਹਿੰਦੀ ਸੀ ਪੁਲਿਸ ਉਦੋਂ ਵੀ ਤਾਂ ਕਹਿੰਦੇ ਸੀ ਹਟ ਜਾਓ ਤੁਸੀਂ, ਹਟ ਜਾਓ।
ਕੀ ਕਹਿੰਦੀ ਸੀ?
ਪੁਲਿਸ ਪੈਸੇ ਲੈ ਕੇ ਜਾਂਦੀ ਸੀ?
ਉਦੋਂ ਉਦੋਂ ਕਿਉਂ ਨਹੀਂ ਹਟੇ?
ਸਾਡੇ ਤੋਂ ਕੋਈ ਕਿਸੇ ਨੇ ਪੈਸਾ ਨਹੀਂ ਲੈਤਾ ਹੈਗਾ ਪੁਲਿਸ ਮੁਲਾਜ਼ਮ ਨੇ।
ਅੱਛਾ, ਕੀ ਨਾਮ ਹੈ ਤੁਹਾਡਾ? ਨਾਮ ਕੀ ਹੈ? ਕੀ ਨਾਮ ਹੈ?
ਬਨਸੋ
ਕਿੰਨਾ ਚਿਰ ਹੋ ਗਿਆ ਇੱਥੇ ਰਹਿੰਦੇ ਨੂੰ?
ਕੰਮ ਤਾਂ ਸ਼ੁਰੂ ਤੋਂ ਇੱਥੇ ਹੀ ਰਹਿੰਦੇ ਹਾਂ। ਮਾਂ ਪਿਓ ਵੀ ਇੱਥੇ ਖਤਮ ਹੋ ਗਏ
ਤੁਹਾਡੇ ਦੇ ਜਦੋਂ ਕਿੰਨੇ ਪਰਚੇ ਆ ਐਨਡੀਪੀ ਦੇ ਤੁਹਾਡੇ ਕੋਲ? ਪਰਚੇ ਕਿੰਨੇ ਤੁਹਾਡੇ ਕੋਲ?
ਹੈਗੇ, ਇੱਕ ਇੱਕ ਦੋ ਦੋ ਹੈ।
ਨਹੀਂ, ਐਸਐਸਪੀ ਮੈਡਮ ਕਹਿ ਕੇ ਕਿ ਬਾਰਾਂ ਪਰਚੀ ਹੈ।
ਨਹੀਂ, ਜਦੋਂ ਪੁਲਿਸ ਰੋਕਦੀ ਸੀ ਉਦੋਂ ਕਿਉਂ ਨਹੀਂ ਰੁਕੇ ਤੁਸੀਂ?
ਨਹੀਂ ਰੁਕੇ ਹੈਗੇ, ਚੱਲ ਨਹੀਂ ਆਪਾਂ ਕਹਿ ਸਕਦੇ ਨਹੀਂ ਰੁਕੇ ਹੈਗੇ, ਜਿਸ ਨੂੰ ਕਿ ਖਾਣ ਦਾ ਸਵਾਦ ਪੇ ਜੇ ਨਹੀਂ ਰੁਕਦਾ ਹੈਗਾ
ਹਾਂ,
ਹਾਂ, ਇਹ
ਤੇ ਹਨਾ ਵੀ।
ਠੀਕ ਹੈ ਭੈਣੇ,
ਤੇ ਹੁਣ ਛੇ ਮਹੀਨੇ ਹੋ ਗਏ ਸੀ ਮੁਲਾਜ਼ਮ ਬੰਦ ਕਰਦੇ ਸੀਗੇ, ਬੰਦ ਕਰਤਾ ਸੀ।
ਠੀਕ ਹੈ। ਕੋਈ ਨੀ, ਤੂੰ ਦੱਸ, ਅਸੀਂ ਮੀਡੀਆ ਵਾਲੇ ਖੜੇ ਤਾਂ ਤੇਰੇ ਵੀ ਬਿਆਨ ਲੈਣੇ, ਤੂੰ ਦੱਸ।
ਨਹੀਂ, ਆਪਾਂ ਤੁਹਾਨੂੰ ਬਿਆਨ ਹੀ ਦੱਸ ਰਹੇ ਹੈਗੇ ਤੇ ਅਸੀਂ ਮਾੜੇ ਹੈਗੇ ਤੇ ਸਾਡੇ ਘਰ ਟੁੱਟ ਗਏ ਹੈਗੇ।
ਹਾਂ, ਦੱਸ ਭੈਣੇ। ਅੱਛਾ, ਮਾੜੇ ਆਉ।
ਮਾੜੇ ਸੀਗੇ ਤੇ ਘਰ ਟੁੱਟ ਗਏ, ਪਰ ਛੇ ਮਹੀਨੇ ਹੋ ਤੇ ਹੁਣ ਹੋਊਗਾ ਜਦੋਂ ਕਮਾਈ ਹੋਊਗੀ ਤਾਂ ਉਹਦੇ ਕਰਾਂਗੇ।
ਹੁਣ ਇੰਨੀਆਂ ਕੰਧਾਂ ਹੁਣ ਦੁਬਾਰਾ ਫਿਰ ਖੜੀਆਂ ਕਰੋਗੇ?
ਪ੍ਰਸ਼ਾਸਨ ਨੇ ਇਹਨਾਂ ਨੂੰ ਨੋਟਿਸ ਵੀ ਭੇਜੇ ਸੀਗੇ, ਇਹਨਾਂ ਨੇ ਜਿਹੜੀ ਅਕਰੋਚਮੈਂਟ ਕੀਤੀ ਹੈ, ਪਰ ਇਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ ਤੇ ਇਹ ਲੋਕ ਨਸ਼ਾ ਵੀ ਵੇਚਦੇ ਸੀ ਤੇ ਇਸ ਕਰਕੇ ਸਰਕਾਰ ਨੇ ਜਿਹੜੀ ਇਹਨਾਂ ਨੇ ਨਜਾਇਜ਼ ਅਕਰੋਚਮੈਂਟ ਕੀਤੀ ਸੀਗੀ ਅਤੇ ਨਸ਼ਾ ਵੇਚਦੇ ਸੀ, ਇਹਨਾਂ ਦੇ ਅੱਠ ਨੌ ਨੌ ਪਰਚੇ ਦਰਜ ਹੈ, ਉਹਨਾਂ ਦੀ ਸਖਤ ਕਾਰਵਾਈ ਕਰਦੇ ਹੋਏ ਪ੍ਰਸ਼ਾਸਨ ਨੇ ਇਹਨਾਂ ਦੇ ਘਰਾਂ ਨੂੰ ਢਾਇਆ।
ਪ੍ਰਧਾਨ ਜੀ, ਇਸ ਸਮਾਜ ਦੇ ਵਿੱਚ ਕਈ ਸਾਰੇ ਘਰ ਨੇ, ਕਿਹਾ ਜਾਂਦਾ ਹੈ ਕਿ ਇਹਨਾਂ 'ਚ ਬਹੁਤੇ ਜਾਂ ਸਾਰੇ ਦੇ ਸਾਰੇ ਜਿਹੜੇ ਇਲੀਗਲ ਨੇ, ਕਬਜ਼ਾ ਕੀਤਾ ਹੋਇਆ ਹੈ, ਸਿਰਫ ਦੋ ਘਰ ਹੀ ਕਿਉਂ ਨਿਸ਼ਾਨਾ ਬਣਾਇਆ ਗਿਆ?
ਇਹ ਸਰਕਾਰ ਵੱਲੋਂ ਸਾਰਿਆਂ ਦੇ ਪ੍ਰਾਪਰਟੀਆਂ ਦੀ ਜਾਂਚ ਕੀਤੀ ਜਾ ਰਹੀ ਹੈ, ਸਾਰਿਆਂ ਦੇ ਖਾਤਿਆਂ ਦੀ ਪੜਤਾਲ ਕੀਤੀ ਜਾ ਰਹੀ ਹੈ। ਇਹਨਾਂ ਦੇ ਅਕਾਊਂਟ ਵਿੱਚ ਕਿੱਥੋਂ ਪੈਸੇ ਕਿਵੇਂ ਆਏ, ਉਹਦੀ ਪੜਤਾਲ ਕਰਕੇ ਜਿਹੜੇ ਵੀ ਬੰਦੇ ਸਰਕਾਰ ਦੇ ਕਾਨੂੰਨ ਦੇ ਮੁਤਾ- ਮੁਤਾਬਕ ਕਾਨੂੰਨੀ ਕਾਰਵਾਈ 'ਚ ਆ ਗਏ, ਉਹਨਾਂ ਦੇ ਖਿਲਾਫ ਕਾਰਵਾਈ ਕਰਤੀ, ਬਾਕੀਆਂ ਦੇ ਖਿਲਾਫ ਵੀ ਜਲਦੀ ਕਾਰਵਾਈ ਹੋਊ।
ਜੇਕਰ ਗੱਲ ਕੀਤੀ ਜਾਵੇ ਸ਼ਹਿਰ ਦੇ ਵਿੱਚ ਜਿਹੜੇ ਨਜਾਇਜ਼ ਕਬਜ਼ੇ, ਉਹਨਾਂ ਦਾ ਵੀ ਕੋਈ ਕਾਰਵਾਈ ਕੀਤੀ ਜਾ ਰਹੀ ਹੈ, ਕਿਸ ਤਰ੍ਹਾਂ?
ਹਾਂ, ਜਿਹੜੇ ਸ਼ਹਿਰ ਦੇ ਨਜਾਇਜ਼ ਕਬਜ਼ੇ ਹੈ, ਉਹਨਾਂ ਨੂੰ ਸੋਮਵਾਰ ਨੂੰ ਨੋਟਿਸ ਭੇਜੇ ਜਾਣਗੇ ਤੇ ਉਸ ਤੋਂ ਬਾਅਦ ਜੇ ਉਹਨਾਂ ਨੇ ਕੋਈ ਜਵਾਬ ਨਾ ਦਿੱਤਾ, ਉਹ ਵੀ ਢਾਹ ਦਿੱਤੇ ਜਾਣਗੇ।
ਅੱਛਾ ਪ੍ਰਧਾਨ ਜੀ, ਤੁਸੀਂ ਦੱਸੋ ਕਿ ਇਹ ਜਿਹੜਾ ਤੁਸੀਂ ਹਟਾਇਆ ਨਗਰ ਕੌਂਸਲ ਨੇ ਕਿ ਨਜਾਇਜ਼ ਕਬਜ਼ੇ ਤੇ ਤੁਸੀਂ ਹਟਾਇਆ, ਲੇਕਿਨ ਇਸ ਚੀਜ਼ ਨੂੰ ਸਰਕਾਰ ਪੇਸ਼ ਕਰਦੀ ਹੈ ਕਿ ਨਸ਼ਿਆਂ ਦੇ ਵਿਰੁੱਧ ਇੱਕ ਯੁੱਧ ਹੈ, ਮਤਲਬ ਅਸਲ ਦੇ ਵਿੱਚ ਹੈ ਕੀ?
ਇਹ ਨਜਾਇਜ਼ ਅਕਰੋਚਮੈਂਟ ਵੀ ਹੈ ਤੇ ਇਹ ਲੋਕ ਨਸ਼ਾ ਵੀ ਵੇਚਦੇ ਆ। ਕ- ਕਬਜ਼ੇ ਵੀ ਨਜਾਇਜ਼ ਹੈ, ਕਬਜ਼ੇ ਵੀ ਨਜਾਇਜ਼ ਹੈ ਤੇ ਨਸ਼ਾ ਵੀ ਨ- ਗਲਤ ਵੇਚਦੇ ਆ।
ਯਾਨੀ ਪਹਿਲ ਉਹਨਾਂ ਨੂੰ ਦਿੱਤੀ ਜਾ ਰਹੀ ਹੈ।
ਇਸ ਕਰਕੇ ਉਹਨਾਂ ਦੇ ਨਾਲ ਆਮ ਲੋਕਾਂ ਦੀ ਮੌਤ ਹੋ ਰਹੀ ਹੈ, ਗਰੀਬ ਲੋਕਾਂ ਦੀ ਮੌਤ ਹੋ ਰਹੀ ਹੈ। ਉਹਦੇ ਵਿੱਚ ਅੱਜ Punjab ਸਰਕਾਰ ਨੇ ਜਿਹੜੇ bulldozer ਚਲਾਇਆ ਹੈ, ਜਿਨ੍ਹਾਂ ਦੇ ਪਰਿਵਾਰਾਂ ਦੇ ਲੋਕ ਮੁੰਡੇ ਮਰੇ ਹੈ, ਉਹਨਾਂ ਦੇ ਕਾਲਜੇ ਅੱਜ ਜ਼ਰੂਰ ਠੰਡ ਪਈ ਹੋਊਗੀ ਵੀ ਸਾਡੇ ਦੁਸ਼ਮਣਾਂ ਦੇ ਅੱਜ ਘਰ ਢਾਏ ਗਏ।
ਯੁੱਧ ਨਸ਼ਾ ਵਿਰੁੱਧ 'ਚ ਕਾਰਵਾਈ ਕੀਤੀ ਜਾ ਰਹੀ ਹੈ। ਦੋ ਪ੍ਰਾਪਰਟੀਆਂ ਸਿਵਲ ਪ੍ਰਸ਼ਾਸਨ ਵੱਲੋਂ ਆਈਡੈਂਟੀਫਾਈ ਕਰਕੇ ਸਾਨੂੰ ਦਿੱਤੀ ਗਈ ਔਰ ਉੱਥੇ ਅਸੀਂ ਪੁਲਿਸ ਇਮਦਾਦ ਵਾਸਤੇ ਇੱਥੇ ਆਏ ਹਾਂ। ਦੋ ਜਿਹੜੀ ਪ੍ਰਾਪਰਟੀਆਂ ਹੈ, ਦੱਸਣਯੋਗ ਗੱਲ ਇਹ ਹੈ ਕਿ ਉਹਨਾਂ ਦੇ ਵਸਨੀਕ ਜਿਹੜੇ ਹੁੰਦੇ ਸੀ, ਉਹਨਾਂ ਦੇ ਟੋਟਲ ਮਿਲਾ ਕੇ ਪੰਦਰਾਂ ਪਰਚੇ ਹੈ ਨਸ਼ੇ ਪੱਤੇ। ਤੋ ਇਹ ਇੱਕ ਲਗਾਤਾਰ ਜਿਹੜੀ ਸਾਡੀ ਮੁਹਿੰਮ ਹੈ, ਉਹਦੀ ਲੜੀ ਦੇ ਤਹਿਤ ਹੀ ਅੱਜ ਐਕਸ਼ਨ ਚੱਲ ਰਿਹਾ।
ਜੈਤੋ ਦੇ ਵਿੱਚ ਕਿਸ ਕਿੰਨੀ ਕੁ ਪ੍ਰਾਪਰਟੀ ਹੈ ਜਿਹੜੀ
ਇਹ ਦੋ ਪ੍ਰਾਪਰਟੀਆਂ ਨੇ, ਇੱਕ ਪ੍ਰਾਪਰਟੀ ਵਿਮਲਾ ਦੇਵੀ ਦੇ ਨਾਂ ਤੇ, ਦੂਜੀ ਪ੍ਰਾਪਰਟੀ ਨਛੱਤਰ ਸਿੰਘ ਦੇ ਨਾਂ ਤੇ। ਔਰ ਇਹਨਾਂ ਦੇ ਪੂਰੇ ਹੀ ਜੋ ਫੈਮਿਲੀ ਹੈ, ਵਿਮਲਾ ਦੇਵੀ ਦੀ ਨੂੰਹ ਤੇ ਉਹਦਾ ਮੁੰਡਾ ਵੀ ਨਸ਼ਾ ਵੇਚਦਾ। ਟੋਟਲ ਪੂਰੇ ਪਰਿਵਾਰ ਦੇ ਅੱਠ ਪਰਚੇ ਨੇ ਤੇ ਜਿਹੜੇ ਅਹ, ਨਛੱਤਰ ਸਿੰਘ ਹੈ, ਉਹਦੀ ਵਾਈਫ ਵੀ ਵੇਚਦੀ ਹੈ, ਉਹਦੇ ਅੱਠ ਸੱਤ ਪਰਚੇ।
ਦੇਖੋ, Punjab ਸਰਕਾਰ ਵੱਲੋਂ ਬੜਾ ਇੱਕ ਸ਼ਲਾਘਾਯੋਗ ਜਿਹੜਾ ਉਪਰਾਲਾ ਹੈ ਉਹ ਕੀਤਾ ਜਾ ਰਿਹਾ ਹੈ। ਇੱਕ ਜੰਗ ਜਿਹੜੀ ਹੈ ਯੁੱਧ ਨਸ਼ਿਆਂ ਵਿਰੁੱਧ ਛਿੜਿਆ ਹੋਇਆ, ਉਸੇ ਲੜੀ ਦੇ ਤਹਿਤ ਹੀ ਅੱਜ ਜਿਹੜੇ ਇਹ ਨਜਾਇਜ਼ ਕਬਜ਼ੇ Jaito ਦੇ ਵਿੱਚ ਹਟਾਏ ਜਾ ਰਹੇ। ਉਹ ਸਵਾਗਤ ਕਰਦੇ ਹਾਂ ਇਸ ਦਾ, ਉਹ ਮਾਨ ਸਰਕਾਰ ਦੇ ਵੀ ਧੰਨਵਾਦੀ ਹਾਂ, ਨਾਲ ਹੀ ਧੰਨਵਾਦੀ ਹਾਂ ਸਾਡੇ ਮਾਣਯੋਗ ਵਿਧਾਇਕ ਸਰਦਾਰ ਅਮੋਲਕ ਸਿੰਘ ਹੋਰਾਂ ਨੇ, ਜਿਹੜੇ ਲਗਾਤਾਰ ਇਸ ਪਾਸੇ ਲੱਗੇ ਹੋ ਰਹੇ ਹੋਏ ਆ ਔਰ ਲਗਾਤਾਰ ਸਿਵਲ ਪ੍ਰਸ਼ਾਸਨ ਔਰ ਪੁਲਿਸ ਪ੍ਰਸ਼ਾਸਨ ਨੂੰ ਇਹ ਹਦਾਇਤਾਂ ਦੇ ਰਹੇ ਆ ਕਿ ਜਿੱਥੇ ਵੀ ਕਿਤੇ ਕੋਈ ਇਸ ਤਰ੍ਹਾਂ ਦਾ ਕਾਰੋਬਾਰ ਹੋ ਰਿਹਾ, ਉਹਨੂੰ ਜੜ੍ਹ ਤੋਂ ਪੱਟਿਆ ਜਾਵੇ, ਉਹਦੇ ਵਿਰੁੱਧ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਉਹ ਕੀਤੀ ਜਾਵੇ।
ਪ੍ਰਧਾਨ ਜੀ, ਮਨਿੰਦਰ ਜੀ, ਇਹ ਜਦੋਂ ਅਸੀਂ ਦੇਖਦੇ ਹਾਂ ਕਿ ਇਹ ਅ, ਘਰ ਇਲੀਗਲ ਬਣੇ ਹੋਏ ਨੇ ਜਾਂ ਇਹ ਨਸ਼ਾ ਤਸਕਰ ਨੇ, ਦੋਵਾਂ ਨੂੰ ਕਿਵੇਂ ਤੁਸੀਂ ਦੇਖਦੇ ਹੋ?
ਦੋਹੇ ਗੱਲਾਂ ਜੀ, ਇਹ ਇਲੀਗਲ ਵੀ ਹੈ, ਇਨਕਰੋਚਮੈਂਟ ਆ। ਇਹ ਨਗਰ ਕੌਂਸਲ ਦੇ ਰਿਕਾਰਡ ਦੇ ਵਿੱਚ ਇਹ ਜਿਹੜੇ ਨਜਾਇਜ਼ ਕਬਜ਼ੇ ਨੇ, ਨਜਾਇਜ਼ ਉਸਾਰੀਆਂ ਕੀਤੀਆਂ ਗਈਆਂ ਔਰ ਜ- ਜਿਵੇਂ ਇਹਨਾਂ ਦੋਵਾਂ ਪਰਿਵਾਰਾਂ ਤੇ, ਨਛੱਤਰ ਸਿੰਘ ਔਰ ਬਿਮਲਾ ਦੇਵੀ ਦੇ ਜਿਹੜੇ ਘਰ ਢਾਏ ਗਏ ਆ, ਇਹਨਾਂ ਤੇ ਜਿਹੜੇ ਨਜਾ- ਅ, ਪਰਚੇ ਵੀ ਜਿਹੜੇ ਨੇ ਡਰੱਗਸ ਦੇ ਸੰਬੰਧਿਤ ਸੀਗੇ। ਸੋ ਇੱਕ ਮੈਸੇਜ ਦੇਣ ਲਈ ਕਿ ਇਸ ਤਰ੍ਹਾਂ ਦੇ ਲੋਕਾਂ ਤੇ ਜਿਹੜੀ ਹੈ ਕਾਰਵਾਈ ਕਾਨੂੰਨ ਕਿਸੇ ਵੀ ਤਰੀਕੇ ਨਾਲ ਕਰ ਸਕਦਾ, ਉਹੀ ਅੱਜ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਅੱਛਾ, ਜੇ ਤੁਸੀਂ ਕਹਿੰਦੇ ਹੋ ਕਿ ਇਹ ਮਤਲਬ ਇਨਕਰੋਚਮੈਂਟ ਹੈ, ਨਜਾਇਜ਼ ਕਬਜ਼ੇ ਨੇ, ਜਿਹੜੇ ਆਸੇ-ਪਾਸੇ ਘਰ ਨੇ ਜਾਂ ਉਸ ਤੋਂ ਪਹਿਲਾਂ ਗਲੀ ਦੇ ਵਿੱਚ ਘਰ ਨੇ, ਉਹ ਵੀ ਤਾਂ ਨਜਾਇਜ਼ ਹੀ ਹੋਣਗੇ?
ਵਾਰੋ ਵਾਰੀ ਨਾਲ ਰਿਕਾਰਡ ਜਿਹੜਾ ਉਹ ਖੰਗਾਲਿਆ ਜਾ ਰਿਹਾ ਜੀ। ਹੋਰ ਵੀ ਨਜਾਇਜ਼ ਕਬਜ਼ੇ ਤੁਹਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ Jaito ਦੇ ਵਿੱਚ ਹਟਾਏ ਜਾਂਦੇ ਦਿਖਾਈ ਦੇਣਗੇ।
ਅੱਛਾ, ਨਸ਼ਿਆਂ ਦੇ ਵਿਰੁੱਧ ਅਗਲੀ ਕੀ ਕਿਸ ਤਰ੍ਹਾਂ ਦੀ ਕੋਈ ਸਟ੍ਰੈਟਜੀ ਹੈ?
ਬਹੁਤ ਜਲਦੀ ਇੱਕ Punjab ਸਰਕਾਰ ਦਾ ਪ੍ਰੋਗਰਾਮ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਤਹਿਤ ਪਹਿਲਾਂ ਪਿੰਡਾਂ ਦੇ ਵਿੱਚ ਮਿਲਣੀਆਂ ਸੀ, ਐਮਐਲਏ ਸਾਹਿਬ ਜਾ ਰਹੇ ਸੀ, ਉਹ ਇੱਕ ਵਾਰ ਉਹਦਾ ਪਹਿਲਾ ਫੇਜ਼ ਜਿਹੜਾ ਸੀ ਉਹ ਪੂਰਾ ਹੋ ਚੁੱਕਿਆ। ਦੋ ਆਉਣ ਵਾਲੇ ਪੰਜ ਸੱਤ ਦਿਨਾਂ ਦੇ ਵਿੱਚ ਹੀ ਦੂਜਾ ਫੇਜ਼ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦਾ ਤੁਹਾਨੂੰ ਦਿਖਾਈ ਦੇਵੇਗਾ। ਉਹ ਸਖਤ ਐਕਸ਼ਨ ਜਿਹੜੇ ਆ ਹੁੰਦੇ ਹੋਏ ਵਿਖਾਈ ਦੇਣਗੇ।
ਇਹਨਾਂ ਨਸ਼ਾ ਤਸਕਰਾਂ ਵੱਲੋਂ ਵੱਡੀਆਂ ਵੱਡੀਆਂ ਕੋਠੀਆਂ ਦੋ ਦੋ ਮੰਜ਼ਲੀਆਂ ਬਣਾਈਆਂ ਗਈਆਂ ਸੀ, ਜਿਹੜੀਆਂ ਕਿ ਨਸ਼ੇ ਦੇ ਕਾਰੋਬਾਰ ਨਾਲ ਬਣਾਈਆਂ ਗਈਆਂ ਸੀ। ਉਸੇ ਤਹਿਤ ਹੀ Punjab ਸਰਕਾਰ ਵੱਲੋਂ, Punjab ਪੁਲਿਸ ਵੱਲੋਂ ਇਹ ਇੱਕ ਸਮੁੱਚਾ ਆਪਰੇਸ਼ਨ ਚਲਾਇਆ ਗਿਆ ਤੇ ਅੱਜ ਇਹਨਾਂ ਘਰਾਂ ਨੂੰ ਢਾਇਆ ਜਾ ਰਿਹਾ ਹੈ। ਹੋਰ ਖਬਰਾਂ ਲਈ ਜੁੜੇ ਰਹੋ spokesman tv ਦੇ ਨਾਲ।